ਜਗ੍ਹਾ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ ਪਟਿਆਲੇ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਟਰਾਂਸਫਾਰਮ ਨੂੰ ਵੀ ਜਿਹੜੀ ਅੱਗ ਲੱਗ ਚੁੱਕੀ ਹੈ।
ਪਟਿਆਲਾ ਛੋਟੀ ਬਾਰਾਦਰੀ ਵਿੱਚ ਲੱਗੀ ਦੁਕਾਨਾਂ ਦੀ ਅੱਗ ਬੁਝਣ ਤੋਂ ਬਾਅਦ ਚੁਣਾਵੀ ਮੌਸਮ ਨੂੰ ਦੇਖਦੇ ਹੋਏ ਪੀੜਤ ਲੋਕਾਂ ਦਾ ਹਾਲ-ਚਾਲ ਪਹੁੰਚਣ ਲਈ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਉੱਥੇ ਪਹੁੰਚੇ। ਉਹਨਾਂ ਨੇ ਐਮਪੀ ਕੋਟੇ ਵਿੱਚੋਂ ਮਿਲਣ ਵਾਲੀ ਪਹਿਲੀ ਕਿਸ਼ਤ ਨਾਲ ਲੋਕਾਂ ਨੂੰ ਦੁਕਾਨਾਂ ਪੱਕੀਆਂ ਕਰਨ ਦਾ ਭਰੋਸਾ ਦਿਵਾਇਆ, ਪਰ ਉਹ ਭੁੱਲ ਗਏ ਕਿ ਹਾਲੇ ਚੁਣਾਵ ਪ੍ਰਚਾਰ ਕੱਲ੍ਹ ਸ਼ਾਮ ਪੰਜ ਵਜੇ ਤੱਕ ਥੰਮਿਆ ਹੈ। ਪਰ ਸੁਣਦੇ ਹਾਂ ਡਾਕਟਰ ਧਰਮਵੀਰ ਗਾਂਧੀ।
ਬਹੁਤ ਨੁਕਸਾਨ ਹੋਇਆ ਜੀ ਗਰੀਬ ਆਦਮੀਆਂ ਦਾ। ਰੋ- ਰੋ- ਰੋਜ਼ ਦੀ ਰੋਟੀਆਂ ਦੀ ਰੋਜੀ ਰੋਟੀ ਚੱਲਦੀ ਡੇਲੀ ਬੇਸਿਸ ਤੇ, ਤੇ ਉਹਦੇ ਚ ਬਹੁਤ ਝੁੱਗੀਆਂ, ਸੋਲਾਂ ਸਤਾਰਾਂ ਝੁੱਗੀਆਂ ਸੜ ਗਈਆਂ ਹਰ ਜਿਹੜੀਆਂ ਸੀਗੀਆਂ, ਇਹ ਦੁਕਾਨਾਂ ਬਣਾਈਆਂ ਸੀਗੀਆਂ। ਤੇ ਹੱਲ ਇਹੀ ਹੈ ਕਿ ਇੱਕ ਤਾਂ ਫੌਰੀ ਤੌਰ ਤੇ ਸਾਡੀ ਪੰਜਾਬ ਸਰਕਾਰ ਹੈ, ਇਹਨਾਂ ਨੂੰ ਮਦਦ ਕਰੇ, ਰਾਹਤ ਦੇਵੇ, ਤੇ ਦੂਜਾ ਜੇ ਮੈਨੂੰ ਇਹ ਜ਼ਮੀਨ ਦੇਣ, ਇਹ ਅਲਾਓ ਕਰਨ, ਤਾਂ ਮੈਂ ਇੱਥੇ ਐਮਪੀ ਐਲ ਡੀ ਢਾਈ ਕਰੋੜ ਦੀ ਕਿਸ਼ਤ ਆਉਂਦੀ ਹੈ ਛੇ ਮਹੀਨੇ, ਪਹਿਲੀ ਕਿਸ਼ਤ ਚੋਂ ਪੰਜਾਹ ਲੱਗੇ, ਸੱਠ ਲੱਗੇ, ਸੱਤਰ ਲੱਖ ਲੱਗੇ, ਮੈਂ ਪੱਕੀਆਂ ਦੁਕਾਨਾਂ ਬਣਾ ਕੇ ਦਊਂਗਾ ਜੀ, ਪੱਕੇ ਪੱਕੇ ਸ਼ੈੱਡ ਬਣਾ ਕੇ ਦਊਂਗਾ ਤਾਂ ਕਿ ਅੱਗ ਵਾਲਾ ਝੰਜਟ ਹਮੇਸ਼ਾ ਵਾਸਤੇ ਖਤਮ ਹੋ ਜਾਵੇ। ਸ਼ਰਤ ਹੈ ਕਿ ਮੈਨੂੰ ਕਾਰਪੋਰੇਸ਼ਨ ਰੋਕੇ ਨਾ ਤੇ ਮੈਨੂੰ ਕਹੇ ਹਾਂ ਤੁਸੀਂ ਬਣਾ ਕੇ ਦੇ ਦਿਓ ਗਰੀਬਾਂ ਨੂੰ, ਇਹਨਾਂ ਸਹਾਰਾ ਬਣ ਜਾਵੇ। ਇਹ ਹੈ। ਲੋਕੀ ਮਿਲੇ, ਲੋਕਾਂ ਦਾ ਬਹੁਤ ਮਾੜਾ ਹਾਲ ਹੈ ਜੀ। ਲੋਕੀ ਘਬਰਾਏ ਪਏ ਆ, ਅੱਖਾਂ 'ਚ ਆਂਸੂ ਹੈਗੇ ਆ, ਕਿਉਂਕਿ ਗਰੀਬ ਹੈ ਵਿਚਾਰੇ, ਸਮਾਨ ਵੀ ਸੜ ਗਿਆ ਤੇ ਤੰਬੂ ਵੀ ਸੜ ਗਏ। ਇੰਨੀ ਕਮਾਈ ਹੁੰਦੀ ਨਹੀਂ ਕਿ ਦੁਬਾਰਾ ਜ਼ਿੰਦਗੀ ਦੁਬਾਰਾ ਤੋਰੀ ਖੜੀ ਕੀਤੀ ਜਾ ਸਕੇ। ਫੌਰੀ ਤੌਰ ਤੇ ਸਰਕਾਰ ਦੀ ਮਦਦ, ਜਿਵੇਂ ਬਾਕੀ ਹੋਰ ਸਰਕਾਰ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਉਸ ਲਈ ਮਦਦ ਕਰਦੀ ਹੈ, ਹੜ੍ਹਾਂ ਵੇਲੇ ਜਾਂ ਮਤਲਬ ਅ, ਜਿਹੜੀਆਂ ਆਉਂਦੀਆਂ ਸੁਨਾਮੀ ਆਉਂਦੀਆਂ, ਇਹ ਵੀ ਸੁਨਾਮੀ ਇਹਨਾਂ ਵਾਸਤੇ ਸੁਨਾਮੀ ਉਹ ਆ ਗਈ ਜੀ। ਇਹਨਾਂ ਦੀ ਸਰਕਾਰ ਨੂੰ ਫੌਰੀ ਤੌਰ ਤੇ ਨਾ ਦੋ ਦੋ ਲੱਖ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਦੇ ਕੇ ਨਾ ਇਹਦੀ ਮਦਦ ਕਰਨੀ ਤਾਂ ਕਿ ਆਪਣੇ ਸ਼ੈੱਡ ਦੁਬਾਰਾ ਉਸਾਰ ਸਕਣ ਤੇ ਆਪਣਾ ਸਮਾਨ ਪਾ ਸਕਣ।
ਡਾਕਟਰ ਸਾਹਿਬ, ਲੋਕੀ ਕਹਿ ਰਹੇ ਨੇ ਕਿ ਸਿਆਸੀ ਲਾਹਾ ਲੈਣ ਵਾਸਤੇ ਸਾਰੀ ਪਾਰਟੀਆਂ ਵਾਲੇ ਪਹੁੰਚ ਰਹੇ ਨੇ, ਪਰ ਬਾਅਦ ਦੇ ਵਿੱਚ ਕੋਈ ਵੀ ਨਹੀਂ ਪੁੱਛਣ ਆਉਂਦਾ ਗਾ।
ਹਾਂਜੀ। ਨਹੀਂ, ਮੈਂ ਨਹੀਂ ਜੀ, ਮੈਂ ਤਾਂ ਤੁਸੀਂ ਮੈਂ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਪ੍ਰੋਮਿਸ ਕਰਦਾ, ਤੁਸੀਂ ਵਿੱਚ ਪੈ ਜਾਇਓ, ਮੈਨੂੰ ਜ਼ਮੀਨ ਦਾ ਕਹੋ ਵੀ ਹਾਂ ਦੁਕਾਨ ਦੀ ਸ਼ੈੱਡ ਬਣਾ ਕੇ ਦੇ ਦੇ, ਮੈਂ ਤਾਂ ਸ਼ੈੱਡ ਬਣਾ ਕੇ ਦੇ ਸਕਦਾ ਜੀ। ਜ਼ਮੀਨ ਦੀ ਮੇਰੀ ਮਨਜ਼ੂਰੀ ਹੈਗੀ ਹੈ, ਉਹ ਕਾਰਪੋਰੇਸ਼ਨ ਨੇ ਦੇਣੀ ਹੈਗੀ। ਸ਼ਹਿਰ ਦੇ ਵਿੱਚ ਜ਼ਮੀਨ ਹੈ, ਉਹ ਮੈਨੂੰ ਕਹਿੰਦੇ ਨੇ ਬਣਾ, ਮੈਂ ਬਣਾ ਦੂੰਗਾ। ਮੈਂ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਨੂੰ ਫੜ ਲਿਓ ਜੇ ਮੈਨੂੰ ਜ਼ਮੀਨ ਮਿਲ ਕੇ ਮੈਂ ਦੋ ਦੋ ਮਹੀਨੇ ਸ਼ੈੱਡ ਨਾ ਬਣਾਵਾਂ ਜੀ। ਪਹਿਲੀ ਕਿਸ਼ਤ ਚੋਂ ਬਣਾਉਂਗਾ, ਪਹਿਲੀ ਕਿਸ਼ਤ ਚੋਂ।
ਪਰ ਰੋਜੀ ਰੋਟੀ ਤੋਂ ਤਾਂ ਲੋਕ ਅੱਜ ਵੀ ਬਣਾ ਹੁਣ ਵਾਂਝੇ ਹੋ ਚੁੱਕੇ ਨੇ।
ਉਹ ਤਾਂ ਮੈਂ ਕਹਿੰਦਾ ਫੌਰੀ ਰਾਹਤ ਮਿਲਣੀ ਮਿਲਣੀ ਹੈ। ਉਹ ਤਾਂ ਉਹ ਤਾਂ ਦੋ ਲੱਖ ਦੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਕਿ ਜੇ ਉਹਨਾਂ ਕੋਲ ਰੈੱਡ ਕਰਾਸ ਚੋਂ ਫੰਡ ਉਹ ਚੋਂ ਦੇਣ, ਚਾਹੇ ਪੰਜਾਬ ਸਰਕਾਰ ਨੂੰ ਬੇਨਤੀ ਕਰਕੇ ਉਹ ਚੋਂ ਵੀ ਨਾਲ ਫੌਰੀ ਰਾਹਤ ਕੱਲ੍ਹ ਨੂੰ ਦਿੱਤੀ ਜਾਵੇ ਤਾਂ ਕਿ ਮੁੜ ਕੇ ਜ਼ਿੰਦਗੀ ਸ਼ੁਰੂ ਕੀਤੀ ਜਾ ਸਕੇ।
ਕਿਉਂਕਿ ਚੋਣਾਂ ਦਾ ਵੈਸੇ ਹੀ ਸੰਕਲਪ ਪੈਣੀਆਂ ਹੈਗੀਆਂ, ਤੁਸੀਂ ਵੀ ਕੁਝ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲ- ਬਿਲਕੁਲ ਜੀ, ਬਿਲਕੁਲ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਜੀ, ਕਾਫੀ ਕਾਫੀ ਨੁਕਸਾਨ ਹੋਇਆ ਲੋਕਾਂ ਦਾ, ਤੁਸੀਂ ਵੀ ਪਟਿਆਲੇ ਦੇ ਬਹੁਤ ਪੁਰਾਣੇ ਹੋ।
ਨੁਕਸਾਨ ਤਾਂ ਹੋ ਗਿਆ ਸਾਰੇ, ਸਾਰਾ ਸਾਰਾ ਕੁਝ ਤਬਾਹ ਹੋ ਗਿਆ ਜੀ। ਇੱਕ ਤਾਂ ਸਮਾਨ ਖਰਾਬ ਹੋ ਗਿਆ, ਸਮਾਨ ਤਬਾਹ ਹੋ ਗਿਆ, ਸੜ ਗਿਆ। ਇੱਕ ਸ਼ੈੱਡ ਸੀਗੇ, ਉਹ ਵੀ ਸੜ ਗਿਆ। ਅੱਜ ਕੱਲ੍ਹ ਹਰ ਚੀਜ਼ ਮਹਿੰਗੀ ਹੈ।
ਤੁਸੀਂ ਸਾਰਾ ਸਾਰਾ ਕੁਝ ਚੰਗੀ ਤਰ੍ਹਾਂ ਜਾਣਦੇ ਹੋ, ਕਾਨੂੰਨ ਕੀ ਕਰ ਸਕਦਾ ਇਸ ਦੇ ਪਿੱਛੇ, ਪ੍ਰਸ਼ਾਸਨ ਕੀ ਕਰ ਸਕਦਾ ਹੈ?
ਦੇਖੋ, ਪ੍ਰਸ਼ਾਸਨ ਇੱਕ ਤਾਂ ਜਿਹੜੀ ਹੈ ਫੌਰੀ ਰਾਹਤ ਦੇ ਸਕਦਾ ਹੈਗਾ, ਦੋ ਦੋ ਲੱਖ ਰੁਪਏ ਦੀ ਐਕਸਗ੍ਰੇਸ਼ੀਆ ਗ੍ਰਾਂਟ ਜਿਹੜੀ ਹੈਗੀ ਉਹ ਦੇ ਸਕਦਾ। ਦੂਜਾ ਇਸ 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 ਜ਼ਮੀਨ ਤੇ ਸ਼ੈੱਡ ਬਣਾਦਾ, ਪੱਕੇ ਸ਼ੈੱਡ ਅਲਾਟ ਕਰ ਸਕਦਾ ਹੈਗਾ, ਚਾਹੇ ਸਸਤਾ ਚਾਹੇ ਫ੍ਰੀ ਕਰੇ, ਚਾਹੇ ਸਸਤੇ ਰੇਟ ਤੇ ਕਰੇ। ਮੈਂ ਇਹ ਕਰ ਸਕਦਾ ਕਿ ਮੈਨੂੰ ਜ਼ਮੀਨ ਮੈਨੂੰ ਜ਼ਮੀਨ ਲਾਓ ਕਰਨ ਤੇ ਮੈਨੂੰ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਮੀਡੀਆ ਸਾਹਮਣੇ ਕਿ ਜਿਹੜੀ ਪਹਿਲੀ ਕਿਸ਼ਤ ਆਊਗੀ ਢਾਈ ਕਰੋੜ ਦੀ, ਪੰਜਾਹ ਲੱਖ ਲੱਗੇ, ਸੱਤਰ ਲੱਗੇ, ਸੱਠ ਲੱਗੇ, ਚਾਲੀ ਲੱਗੇ, ਮੈਂ ਪਹਿਲੀ ਕਿਸ਼ਤ ਜਿਹੜੇ ਵੀਹ ਸ਼ੈੱਡ ਹੈ ਇਹ ਜਿੰਨੇ ਵੀ ਇੱਥੇ ਬਣ ਸਕਦੇ ਉਹ ਬਣਾ ਕੇ ਮੈਂ ਮੈਂ ਆਪਣੇ ਵੱਲੋਂ ਬਣਾ ਕੇ ਦਊਂਗਾ ਜੀ, ਤਾਂ ਕਿ ਅੱਗ ਦਾ ਅੱਗ ਦਾ ਝੰਜਟ ਸਾਰੀ ਉਮਰ ਵਾਸਤੇ ਖਤਮ ਹੋ ਸਕੇ।
ਅੱਛਾ ਅੱਛਾ ਅੱਛਾ, ਜਿਵੇਂ ਕਿਹਾ ਜਾ ਰਿਹਾ ਕਿ ਇਨਕਮ ਟੈਕਸ ਦੇ ਇੱਕ ਵਿਭਾਗ
ਹੀ ਦੂਜੀ ਤਰਫ ਭਾਜਪਾ ਮਹਿਲਾ ਮੋਰਚਾ ਦੀ ਪ੍ਰਧਾਨ ਬੀਬਾ ਜੈ ਇੰਦਰ ਕੌਰ ਨਾਲ ਜਦੋਂ ਡਾਕਟਰ ਧਰਮਵੀਰ ਗਾਂਧੀ ਦੇ ਦਿੱਤੇ ਬਿਆਨ ਦੀ ਪ੍ਰਤੀਕਿਰਿਆ ਜਾਣਨੀ ਚਾਹੀ ਤਾਂ ਉਹਨਾਂ ਨੇ ਸਾਫ਼ ਕਿਹਾ ਵੀ ਕਿਸੇ ਵੀ ਪ੍ਰਕਾਰ ਦੀ ਕਮਿਟਮੈਂਟ ਅਸੀਂ ਨਹੀਂ ਕਰ ਸਕਦੇ ਕਿਉਂਕਿ ਹਾਲੇ ਚੁਣਾਵ।
ਬੜਾ ਬੁਰਾ ਹੋਇਆ ਜੀ, ਇਸ ਵਿਚਾਰਿਆਂ ਦਾ ਸਾਰਾ ਕੁਝ ਤਬਾਹ ਹੋ ਗਿਆ ਹੈ। ਸਤਾਰਾਂ ਦੁਕਾਨਾਂ ਸੀਗੀਆਂ। ਇਹਨਾਂ ਨੂੰ ਸੋਚਣਾ ਚਾਹੀਦਾ ਅੱਗ ਲਗਾਉਣ ਤੋਂ ਪਹਿਲਾਂ। ਉਧਰ ਘਾਹ ਜਾਂ ਪਤਾ ਨਹੀਂ ਪੱਤੇ ਨੂੰ ਅੱਗ ਲਾਈ ਹੈ, ਕਿੱਧਰ ਲਾਈ ਹੈ। ਇਨਕਮ ਟੈਕਸ ਕਾਲੋਨੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਵੀ ਪੇੜ ਸੜ ਗਏ ਨੇ। ਇੰਨੀ ਅੱਗ ਲੱਗ ਜਾਏ ਇਸ ਇਸ ਮੌਸਮ 'ਚ, ਇਹਨਾਂ ਦਾ ਤਾਂ ਉਹਨਾਂ ਦਾ ਤਾਂ ਕੁਝ ਨਹੀਂ ਹੋਇਆ, ਨੁਕਸਾਨ ਤਾਂ ਇਹ ਵਿਚਾਰਿਆਂ ਦਾ ਹੋਇਆ।
ਬਿਲਕੁਲ। ਸਰਕਾਰ ਦੀ ਗੱਲ ਕਰੀ ਤਾਂ ਜੀਤਪਾਲ ਕੋਹਲੀ ਐਮਐਲਏ ਜਿਹੜੇ ਹੈਗੇ ਨੇ ਸ਼ਹਿਰੀ ਦੇ, ਉਹ ਵੀ ਇੱਥੇ ਪਹੁੰਚੇ ਨੇ, ਕਹਿ ਕੇ ਜ਼ਰੂਰ ਗਏ ਨੇ, ਦਰਖਾਸਤ ਲੈ ਕੇ ਗਏ ਨੇ ਕਿ ਸਰਕਾਰ ਕੁਝ ਕਰੇਗੀ, ਪਰ ਜਿਹੜਾ ਜਿਹੜੇ ਲੋਕ ਨੇ ਤਾਂ ਅੱਜ ਰੋਟੀ ਖਾਣ ਤੋਂ ਮੁਹਤਾਜ ਹੋਏ ਪਏ ਨੇ, ਉਹਨਾਂ ਬਾਰੇ ਕੀ ਕਹਿਣਾ?
ਇਹ ਤਾਂ ਡੇਲੀ।
ਦੇਖੋ, we are trying to help them help them. ਮੈਂ ਇਹਨਾਂ ਨਾਲ ਗੱਲ ਕੀਤੀ ਹੈਗੀ ਹੈ, ਅਸੀਂ ਕਰ ਰਹੇ ਜੋ ਅਸੀਂ ਕਰ ਸਕਦੇ ਹਾਂ।
Thank
ਹਾਂਜੀ, ਕੋਈ ਗੱਲ ਨਹੀਂ, ਚਲੋ
you.
ਕੋਈ ਗੱਲ ਨਹੀਂ। ਹਾਂ।
ਡਾਕਟਰ ਗਾਂਧੀ ਕਹਿੰਦੇ ਕਿ ਮੈਂ ਐਮਪੀ ਬਣਦੇ ਸਾਰ ਸਭ ਨੂੰ ਪਹਿਲਾਂ ਜਿਹੜੇ ਮੇਰੇ ਸੱਤਰ ਲੱਖ ਰੁਪਏ
ਮੈਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਔਰ ਨਾ ਮੈਂ ਕੁਝ ਕਹਿਣਾ ਹੈ ਅਜੇ ਤੱਕ। ਜਦ ਰਿਜ਼ਲਟ ਨਿਕਲੂਗਾ ਫਿਰ ਹੀ ਪਤਾ ਲੱਗੇਗਾ।
ਮਤਲਬ ਇਸ ਤਰ੍ਹਾਂ ਦਾ ਬਿਆਨ ਦੇਣਾ, ਕਿਉਂਕਿ ਅਜੇ ਤਾਂ ਕੱਲ ਵੋਟਿੰਗ ਹੈਗੀ ਹੈ ਤੇ ਅੱਜ ਵੈਸੇ ਵੀ ਪ੍ਰਚਾਰ ਤੇ ਬੈਨ ਹੈਗਾ।
ਮਤਲਬ ਕੀ ਇਹ ਇੱਕ ਤਰ੍ਹਾਂ ਦਾ ਵੋਟਰਾਂ ਨੂੰ ਪ੍ਰਲੋਭਨ ਦੇਣਾ ਨੇ ਵੋਟਰਾਂ ਨੂੰ?
ਤੁਸੀਂ ਪ੍ਰੋਮਿਸ ਕੁਝ ਨਹੀਂ ਕਰ ਸਕਦੇ। ਦੇਖੋ, ਜੇ ਕੁਝ ਕਰਨਗੇ ਤਾਂ ਮੈਂ ਕਹੂੰਗੀ ਬੜਾ ਚੰਗਾ ਹੋਏਗਾ, ਕਿਉਂਕਿ ਮੈਂ ਇਹ- ਇਹਨਾਂ ਇਹਨਾਂ ਦੇ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਦੇਖ ਸਕਦੀ। ਔਰ ਟਾਈਮ ਹੋਏਗਾ, ਸਭ ਕੁਝ ਹੋਏਗਾ। ਬਸ ਮੈਂ ਤਾਂ ਇੰਨਾ ਹੀ ਕਹਿ।
ਠੀਕ ਠੀਕ।
ਅਕਾਲੀ ਦਲ ਉਮੀਦਵਾਰ ਐਨ ਕੇ ਸ਼ਰਮਾ ਵੀ ਉੱਥੇ ਪਹੁੰਚੇ। ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਉਹਨਾਂ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਉੱਥੇ ਹੀ ਡਾਕਟਰ ਗਾਂਧੀ ਦੇ ਦਿੱਤੇ ਬਿਆਨ ਤੇ ਐਨ ਕੇ ਸ਼ਰਮਾ ਨੇ ਕਿਹਾ ਕਿ ਪਹਿਲੀ ਵਾਰ ਜਿੱਤਣ ਤੋਂ ਢਾਈ ਸਾਲ ਤੱਕ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਸੰਸਦ ਵਿੱਚ ਹੀ ਨਹੀਂ ਗਏ।
ਤੋਂ ਅਗਰ ਬੈਠੇ ਦੁਕਾਨਾਂ ਪੱਕੀਆਂ ਕਰਨ ਦੀ ਗੱਲ ਕਰਦੇ ਸੀ, ਪਰ ਅੱਜ ਤੱਕ ਸੁਣਵਾਈ ਨਹੀਂ ਹੋਈ।
ਦੇਖੋ, ਮੇਰੀ ਗੱਲ ਸੁਣੋ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਇੱਥੇ ਜਿਹੜੇ ਵਿਧਾਇਕ ਸਾਹਿਬ ਆ ਉਹ ਮੇਅਰ ਵੀ ਰਹੇ ਆ, ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਚੰਗੀ ਤਰ੍ਹਾਂ ਪਤਾ ਹੈਗਾ। ਸੋ ਇਹਨਾਂ ਦੀਆਂ ਦੁਕਾਨਾਂ ਪੱਕੀਆਂ ਹੋਣੀਆਂ ਚਾਹੀਦੀਆਂ। ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੇ, ਸਾਡੀ ਸਰਕਾਰ ਬਣੂਗੀ, ਇਹਨਾਂ ਨੂੰ ਪੱਕੀਆਂ ਦੁਕਾਨਾਂ ਇੱਥੇ ਬਣਾ ਕੇ ਦੇਵਾਂਗੇ ਹਰ ਤਰ੍ਹਾਂ ਨਾਲ, ਤਾਂ ਕਿ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਸਕਣ। ਪਰ ਮੈਂ ਤਾਂ ਮਾਨਯੋਗ ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਪੰਜਾਬ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਕਰੋੜਾਂ ਰੁਪਈਏ, ਅਰਬਾਂ ਰੁਪਈਏ ਤੁਸੀਂ ਜਹਾਜ਼ਾਂ ਤੇ, ਐਡਵਰਟਾਈਜ਼ਮੈਂਟ ਤੇ, ਕੇਜਰੀਵਾਲ ਨੂੰ ਵਿਦੇਸ਼ਾਂ 'ਚ ਔਰ ਬਾਕੀ ਸਟੇਟਾਂ 'ਚ ਘੁਮਾਉਣ ਵਾਸਤੇ ਅਰਬਾਂ ਰੁਪਈਏ ਤੁਸੀਂ ਇਲੈਕਸ਼ਨਾਂ 'ਚ ਖਰਚ ਕਰ ਰਹੇ ਆ। ਇਹਨਾਂ ਗਰੀਬਾਂ ਦੀ ਆਤਮਾ ਦੀ ਆਵਾਜ਼ ਸੁਣੋ। ਸੋ ਇਹ ਡਿਪਰੈਸ਼ਨ 'ਚ ਆ, ਘੱਟ ਤੋਂ ਘੱਟ ਪੰਜਾਹ ਪੰਜਾਹ ਲੱਖ ਰੁਪਈਆ ਤਾਂ ਫੌਰੀ ਰਿਲੀਫ ਜਿਹੜਾ ਇਹਨਾਂ ਨੂੰ ਦਿਓ, ਬਾਕੀ ਜਿਹੜੀਆਂ ਦੁਕਾਨਾਂ ਬਣ ਕੇ ਹੋਰ ਸਾਰਾ ਕਰਨਾ ਤਾਂ ਕਿ ਇਹਨਾਂ ਨੂੰ ਧਰਵਾਸ ਹੋਏ। ਸੋ ਮੈਂ ਤਾਂ ਇਹੀ ਬੇਨਤੀ ਕਰਨ ਵਾਸਤੇ ਆ।
ਇੱਕ ਪ੍ਰਸ਼ਾਸਨ ਜਿਹੜਾ ਉਹ ਨਹੀਂ ਪਹੁੰਚਿਆ, ਜਿਹੜਾ ਇਹਨਾਂ ਦੀ ਮੰਗ।
ਭਾਜੀ, ਅਫਸੋਸ ਦੀ ਗੱਲ ਆ ਕਿ ਡਿਪਟੀ ਸੀਐਮ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ ਤਾਂ ਸਾਰੇ ਸਮਾਨ ਦਾ ਜਾਇਜ਼ਾ ਲੈਣਾ ਚਾਹੀਦਾ, ਤਾਂ ਉਹਦੀ ਅਸੈਸਮੈਂਟ ਕਰਨੀ ਚਾਹੀਦੀ ਸੀ, ਉਸ ਤੋਂ ਬਾਅਦ ਮੁਆਵਜ਼ੇ ਦਾ ਜਿਹੜਾ ਐਲਾਨ ਕਰਨਾ ਚਾਹੀਦਾ ਤਾਂ। ਸੋ ਇਹਨਾਂ ਗਰੀਬਾਂ ਦੀ ਹਾਲਤ ਦੇਖੋ ਕਿਸ ਤਰ੍ਹਾਂ ਦੀ ਆ, ਪਰ ਅਜੇ ਤੱਕ ਕੋਈ ਪ੍ਰਸ਼ਾਸਨ ਵਾਲੇ ਨੇ ਕੋਈ ਐਲਾਨ ਨਹੀਂ ਕਰਿਆ। ਸੋ ਮੈਂ ਤਾਂ ਦੁਬਾਰਾ ਫਿਰ ਬੇਨਤੀ ਕਰ ਰਿਹਾ ਕਿ ਤੁਸੀਂ ਇੱਥੇ ਆਓ, ਆ ਕੇ ਇਹਨਾਂ ਦੀ ਅਸੈਸਮੈਂਟ ਕਰੋ ਔਰ ਇਹਨਾਂ ਨੂੰ ਢੁਕਵਾਂ ਮੁਆਵਜ਼ਾ ਦਿਓ।
ਸ਼ਰਮਾ ਜੀ, ਪ੍ਰਸ਼ਾਸਨ ਦੇ ਹੱਥ ਹੁੰਦਾ ਹੈ ਜੀ ਕਿ ਪ੍ਰਸ਼ਾਸਨ ਜਿਹੜਾ ਉਹ ਕਰ ਸਕਦਾ ਆਪਣੇ ਵੱਲੋਂ ਫੰਡ ਰਿਲੀਜ਼?
ਹੋਰ ਕਿਹਦੇ ਹੱਥ 'ਚ ਹੁੰਦਾ ਜੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਰਿਲੀਫ ਫੰਡ ਚੋਂ ਕਰੋੜਾਂ ਰੁਪਏ ਲੋਕਾਂ ਨੂੰ ਵੰਡਦੇ ਰਹੇ ਆ। ਔਰ ਮੁੱਖ ਮੰਤਰੀ ਰਿਲੀਫ ਫੰਡ ਆ ਜਿਹੜਾ ਕਾਹਦੇ ਵਾਸਤੇ ਹੁੰਦਾ ਦੱਸੋ? ਪ੍ਰਧਾਨ ਮੰਤਰੀ ਜਿਹੜਾ ਕੋਸ਼ ਹੁੰਦਾ ਉਹ ਕਿਸੇ ਨੂੰ ਵੀ ਦੇ ਸਕਦੇ ਆ। ਸੋ ਹੁਣੇ ਉਹਨਾਂ ਦਾ ਟਵੀਟ ਆਉਣਾ ਚਾਹੀਦਾ ਤਾਂ ਵੀ ਪੰਜਾਹ ਪੰਜਾਹ ਲੱਖ ਰੁਪਏ ਇਮੀਡੀਏਟਲੀ ਦਿਆ ਤਾਂ ਕਿ ਗਰੀਬ ਬੰਦੇ ਆਪਣਾ ਮਾੜਾ ਮੋਟਾ ਰੋਜੀ ਰੋਟੀ ਚਲਾ ਸਕਣ, ਕੰਮ ਸਕਣ, ਇਹਨਾਂ ਨੂੰ ਪੱਕੀਆਂ ਦੁਕਾਨਾਂ ਬਣਨ, ਇੱਥੇ ਆਪਣਾ ਰੁਜ਼ਗਾਰ ਚਲਾਉਣ।
ਡਾਕਟਰ ਧਰਮਵੀਰ ਗਾਂਧੀ ਆਏ ਨੇ ਜੀ, ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਐਮਪੀ ਫੰਡ ਦੇ ਵਿੱਚ ਜਿਹੜੀ ਪਹਿਲੀ ਕਿਸ਼ਤ ਮਿਲੇਗੀ ਉਹਦੇ ਨਾਲ ਬਣਾਊਂਗਾ। ਚੋਣ ਪ੍ਰਚਾਰ ਬੰਦ ਹੋ ਚੁੱਕਿਆ, ਕੀ ਉਸ ਤਰ੍ਹਾਂ ਦੀ ਸਟੇਟਮੈਂਟ ਦੇ ਸਕਦੇ ਨੇ?
ਹਾਲੇ ਇਲੈਕਸ਼ਨ ਹੋਈ ਨਹੀਂ ਸਰ, ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ ਕੀ ਕਿੰਨੀ ਕੁ ਵਾਜਬ ਹੈ ਜੀ?
ਕਹਿੰਦੇ ਪਹਿਲੇ ਫੰਡ ਦੀ ਕਰ ਦਾਂਗੇ ਜੀ, ਇੱਥੇ ਮੈਂ ਇੱਥੇ ਦੁਕਾਨਾਂ ਬਣਾ।
ਦੇਖੋ ਭਾਜੀ, ਐਲਾਨ ਕਰਨੇ ਤਾਂ ਬਹੁਤ ਵੱਡੀ ਗੱਲ ਹੈ। ਗਾਂਧੀ ਸਾਹਿਬ ਤਾਂ ਢਾਈ ਸਾਲ ਲੋਕ ਸਭਾ 'ਚ ਹੀ ਨਹੀਂ ਵੜੇ ਤੇ ਜਾ ਕੇ ਕਿੱਥੋਂ ਦੇ ਦੇਣਗੇ? ਪਹਿਲਾਂ ਕਿੰਨੇ ਕੁ ਦਏ ਆ ਉਹਨਾਂ ਨੇ। ਸੋ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਕਿਰਦਾਰ ਔਰ ਕਾਰਗੁਜ਼ਾਰੀ ਦੇਖੋ, ਮੋਹਾਲੀ 'ਚ ਜਾ ਕੇ ਦੇਖੋ, ਘੱਟ ਤੋਂ ਘੱਟ ਇੱਕ ਹਜ਼ਾਰ ਬੂਥ ਗਮਾਡਾ ਤੋਂ ਬਣਵਾਏ ਸੀਗੇ। ਮੇਰੇ ਹੁਣ ਪੱਕੀਆਂ ਫਿਗਰਾਂ ਤਾਂ ਯਾਦ ਨਹੀਂ, ਮੇਰੇ ਖਿਆਲ ਦੋ ਸੌ ਦੇ ਕਰੀਬ ਅਸੀਂ ਚੁਰਾਸੀ ਕਤਲੇਆਮ ਪੀੜਤਾਂ ਨੂੰ ਬੂਥ ਆ ਜਿਹੜੇ ਅਲਾਟ ਕਰੇ, ਤੇ ਲੁਧਿਆਣੇ 'ਚ ਵੀ ਅਲਾਟ ਕਰੇ, ਮੋਹਾਲੀ 'ਚ ਵੀ ਅਲਾਟ ਕਰੇ।
ਕੀ ਚੋਣ ਪ੍ਰਚਾਰ ਦਾ ਅੱਗੇ ਸਟੇਟਮੈਂਟ ਦੇ ਸਕਦੇ ਨੇ ਜੀ?
ਸੋ ਪ੍ਰਮਾਤਮਾ ਕਿਰਪਾ ਕਰੇ, ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ। ਸੋ ਮੈਂ ਬਹੁਤਾ ਹੁਣ ਚੋਣ ਜਾਬਤਾ ਲੱਗਿਆ ਕਰ ਨਹੀਂ ਸਕਦਾ।
ਜੋ ਮੇਰੇ ਤੋਂ ਹਰ ਸਕਿਆ, ਜਿੰਨੀ ਕੁ ਮੇਰੀ ਔਕਾਤ ਆ, ਉਨੀ ਕੁ ਮਦਦ ਇਹਨਾਂ ਦੀ ਫੌਰੀ ਤੌਰ ਤੇ ਇਲੈਕਸ਼ਨਾਂ ਤੋਂ ਬਾਅਦ ਕਰੂੰਗਾ। ਔਰ ਜਿਹੜਾ ਫੰਡ ਆ ਦੇਖੋ ਤਾਂ ਸਰਕਾਰੀ ਆ, ਉਹਦਾ ਜੋ ਮੈਂ ਕਰ ਸਕਿਆ, ਜੇ ਅਲਾਓ ਕਰਦੇ ਆ, ਪਰਮਿਸ਼ਨ ਲੈ ਕੇ ਸਾਰੀਆਂ ਦੁਕਾਨਾਂ ਪੱਕੀਆਂ ਬਣਾ ਕੇ ਇਹਨਾਂ ਨੂੰ ਦਵਾਂਗੇ, ਪਰਮਿਸ਼ਨ ਲਵਾਂਗੇ, ਕਿਉਂਕਿ ਜਿਹੜਾ ਡਿਸਕ੍ਰਿਸ਼ਨਰੀ ਕੋਟਾ ਨਾ ਜੀ, ਉਹਦੀ ਇੱਕ ਬਾਰ ਹੁੰਦਾ ਹੈਗਾ ਵੀ ਉਹ ਪ੍ਰਾਈਵੇਟ ਜਗ੍ਹਾ ਤੇ ਲਾ ਨਹੀਂ ਸਕਦੇ। ਸੋ ਸਰਕਾਰ ਤੋਂ ਪ੍ਰਵਾਨਗੀ ਲੈ ਕੇ ਇਹਨਾਂ, ਜੇ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰੀ ਤਾਂ ਮੈਂ ਜ਼ਰੂਰ ਪੱਕੀਆਂ ਬਣਵਾ ਕੇ ਦੇਵਾਂਗਾ।
ਠੀਕ ਹੈ।
ਹੋ ਗਿਆ, ਕੁਝ ਨਹੀਂ ਬਚਿਆ ਸਰ।
ਜੀ, ਕਿਵੇਂ ਕਿਵੇਂ ਤੁਹਾਨੂੰ ਕਿਵੇਂ ਕਦੋਂ ਪਤਾ ਲੱਗਿਆ ਵੀ ਅੱਗ ਲੱਗੀ ਹੈ ਤੁਹਾਡੇ?
ਘਰਦਿਆਂ ਨੇ ਫੋਨ ਆਇਆ ਸਰ ਮੇਰੇ ਕੋਲ ਵੀ ਹਾਂ, ਸਾਰੀ ਦੁਕਾਨ ਦਾ ਮਾਲ ਫੁੱਕ ਗਿਆ ਹੈਗਾ।
ਜੀ।
ਅਸੀਂ ਭੱਜੇ ਆਏ ਸਾਰੇ ਜਿਵੇਂ ਬੈਠੇ ਸੀ। ਆ ਮੇਰੀ ਸਿਸਟਰ ਆ, ਮੇਰੇ ਮਦਰ ਇਨ ਲੋ ਨੇ, ਸਾਰੀ ਫੈਮਿਲੀ ਆ, ਮੇਰੀ ਮੰਮਾ ਨੇ, ਸਾਰੀ ਫੈਮਿਲੀ ਉਰੇ ਪਹੁੰਚੀ ਹੋਈ ਹੈ। ਇਸ ਟਾਈਮ ਸਾਰਾ ਕੁਝ ਤਬਾਹ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਸਾਰੀ ਕੰਡੀਸ਼ਨ ਕੀ ਹੈ ਉੱਥੇ। ਸਾਡਾ ਤਰਸ ਦਾ ਆਧਾਰ ਹੋ ਚੁੱਕਿਆ, ਜੇ ਤਰਸ ਤੇ ਸਾਡੇ ਕੋਈ ਤਰਸ ਖਾ ਸਕਦਾ ਤਾਂ ਖਾ ਲਵੇ। ਆ ਸਾਰੇ ਸਾਡੇ ਸਾਡੇ ਮਹਾਰਾਣੀ ਵੀ ਖੜੇ ਨੇ, ਐਮਐਲਏ ਉਹ ਵੀ ਆਏ ਸੀਗੇ, ਕੋਹਲੀ ਸਾਹਿਬ ਵੀ ਆਏ ਆ, ਡਾਕਟਰ ਗਾਂਧੀ ਵੀ ਆਏ ਆ। ਜੇ ਕੋਈ ਤਰਸ ਖਾ ਸਕਦਾ, ਪਲੀਜ਼ ਸਾਡਾ ਤਰਸ ਖਾਵੇ ਬਸ, ਅਸੀਂ ਤਾਂ ਇਹੀ ਚਾਹੁੰਦੇ ਆ ਹੁਣ ਸਾਡਾ ਹੱਕ ਦਵੇ।
ਸਾਨੂੰ ਸਾਡਾ ਹੱਕ ਚਾਹੀਦਾ ਜੀ, ਸਾਡਾ ਮਾਲ ਜਿਹੜਾ ਫੁੱਕ ਗਿਆ, ਠੀਕ ਹੈ, ਸਾਡੀ ਦੁਕਾਨਾਂ ਖੜੀਆਂ ਕਰ ਦੇਣ, ਬਸ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ।
ਉਹ ਮ- ਕਹਿ ਕੇ ਗਏ ਆ, ਜੇ ਕਰਨਗੇ। ਹੁਣ ਦੇਖੋ ਜੀ ਕੀ ਕਰ ਸਕਦੇ, ਕੀ ਕਰਦੇ ਆ ਕੀ ਨਹੀਂ ਸਾਰੀ।
ਠੀਕ ਹੈ ਨਾ, ਗਰੀਬਾਂ ਦੀ ਸਹਾਇਤਾ ਕਰਨ। ਜਦ ਹੋ ਜਾਏਗਾ ਫਿਰ ਦੇਖਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਇਹਦੇ ਵਿੱਚ?
ਸਰ, ਜਾਨੀ ਨੁਕਸਾਨ ਨੂੰ
ਨਾ ਬ- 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 ਬਚਿਆ ਵੀ ਨਹੀਂ ਜੀ ਕੁਛ ਇਸ 'ਚ ਤਾਂ ਕੁਛ ਬਚਿਆ ਵੀ ਨਹੀਂ।
ਮੈਂ ਤਾਂ ਜਾਨ ਤੋਂ ਹੀ
ਜਾਨ ਰੁਪਏ ਦੀ ਦੁਕਾਨਾਂ ਦੇ ਵਿੱਚ ਮਾਲ ਸੀਗਾ ਜੀ, ਸਾਰਾ ਫੁੱਕ ਗਿਆ। ਦੱਸੋ ਉਹਦਾ ਭਰਨਾ ਕੌਣ ਭਰੇਗਾ?
ਅੱਛਾ, ਕੋਈ ਕੱਪੜਿਆਂ ਦੀ?
ਹਾਂਜੀ, ਸਾਡੀ ਕੱਪੜੇ ਦੀ ਦੁਕਾਨ ਸੀਗੀ, ਹਾਂਜੀ।
ਅੱਛਾ, ਇਹ ਦੱਸੋ, ਕੋਈ ਤੁਹਾਨੂੰ ਸ਼ੱਕ ਤਾਂ ਨਹੀਂ ਕੋਈ ਕਿਤੇ ਦੁਕਾਨਾਂ ਖਾਲੀ ਕਰਾਉਣ ਵਾਸਤੇ ਕੋਈ ਇਸ ਤਰ੍ਹਾਂ?
ਨਹੀਂ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ। ਅਸੀਂ ਕਿਸੇ ਤੇ ਕੋਈ ਬਲੇਮ ਨਹੀਂ ਕਰ ਰਹੇ ਵੀ ਸਾਨੂੰ ਕਿਸੇ ਤੇ ਸ਼ੱਕ ਹੈ। ਸਾਨੂੰ ਤਾਂ ਬਸ ਆਪਣਾ ਹੱਕ ਚਾਹੀਦਾ ਜੀ, ਠੀਕ ਹੈ ਨਾ, ਹੋਰ ਕੁਛ ਨਹੀਂ ਸਾਨੂੰ ਚਾਹੀਦਾ। ਹਾਂਜੀ,
ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਤੁਹਾਨੂੰ ਕੀ ਕਹਿ ਕੇ ਗਏ?
ਉਹ ਸਾਨੂੰ ਇਹੀ ਕਹਿ ਕੇ ਗਏ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੈ। ਠੀਕ ਹੈ ਨਾ, ਠੀਕ ਹੈ ਨਾ, ਠੀਕ ਹੈ ਨਾ, ਉਹਨਾਂ ਨੇ ਇਹ ਕਿਹਾ ਸਾਨੂੰ ਬਸ।
ਸਰ, ਉਹਨਾਂ ਨੇ ਕਿਹਾ ਚਾਰ ਤਰੀਕ ਤੋਂ ਬਾਅਦ ਅਸੀਂ ਦੁਕਾਨਾਂ ਸ਼ੁਰੂ ਕਰਵਾ ਦਾਂਗੇ ਉਰੇ।
Thank
ਜ਼ਿਆਦਾ ਬੈਂਕਾਂ ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ, ਔਰ ਜਿੱਥੇ ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ, ਜਿਸ ਦੇ ਨਾਲ ਅੱਗ ਲੱਗੀ, ਔਰ ਜੋ ਲੋਕ ਇੱਥੇ ਆਪਣੇ ਕੱਪੜੇ ਦਾ ਵਪਾਰ ਕਰਦੇ ਸੀ, ਔਰ ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ।
ਕਿੰਨੀਆਂ ਕੁ ਦੁਕਾਨਾਂ ਸੀ ਸਰ?
ਇੱਥੇ ਅਕਸਰ ਸੰਡੇ ਮਾਰਕੀਟ ਵੀ ਲੱਗਦੀ ਹੈ, ਵੈਸੇ ਵੀ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਕੱਪੜੇ ਦੀਆਂ ਲੱਗੀਆਂ ਰਹਿੰਦੀਆਂ, ਕਾਫੀ ਦੁਕਾਨਾਂ ਹੈ, ਮੇਰਾ ਖਿਆਲ ਹੈ ਕਿ ਪੈਂਤੀ ਚਾਲੀ ਦੁਕਾਨਾਂ ਤੋਂ ਵੱਧ ਹੀ ਹੋਣਗੀਆਂ।
ਸਰ, ਇਹ ਵ- ਵਜ੍ਹਾ ਕੀ ਹੋਈ ਹੈ ਜੀ ਅੱਗ ਦਾ ਪਤਾ ਲੱਗਿਆ?
ਇਹ ਜਿਹੜਾ ਹਜੇ ਤੱਕ ਸਾਨੂੰ ਤਾਂ ਜਿਵੇਂ ਪਤਾ ਲੱਗਿਆ ਧੂੰਆਂ ਨਿਕਲ ਰਿਹਾ, ਮੇਰੇ ਜਵਾਨ ਅਸੀਂ ਰਾਊਂਡ ਤੇ ਸੀਗੇ, ਗਸ਼ਤ ਤੇ ਸੀ, ਉਸੇ ਟਾਈਮ ਇਮੀਡੀਏਟਲੀ ਆਏ, ਪਤਾ ਲੱਗਾ ਕਿ ਟਰਾਂਸਫਰ ਦੀ ਕੋਈ ਚਿੰਗਾੜੀ ਗਿਰੀ ਹੈ।
करनैल जी, कुछ लोगों का कहना है यहाँ पे कि पीछे से आग लगी हुई थी, उसके कारण जो है वो आग यहाँ पे आई है।
कोई बैंक कॉलोनी की बात कर रहे हैं।
अब ਦੇਖੋ, ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਧੂੰਆਂ ਨਿਕਲ ਗਿਆ और हम उसी टाइम यहाँ पे पहुँचे हैं, पहुँच के बचाव कर रहे हैं कि फायर को कॉल किया, फायर आ गई, पहुँच गई और अभी देखते हैं कि किस कारण आग लगी है। ये पता आ, जानी नुकसान नहीं है, लेकिन माली नुकसान तो जो गरीब लोग हैं, अपना कपड़े का व्यापार करते हैं उनका।
कोई जानी माली नुकसान तो नहीं हुआ सर? कितनी की दुकानें होंगी सर यहाँ पर?
देखो, करीब पैंतीस चालीस दुकानें तो छोटी छोटी है ही हैं जो।
ठीक है सर, thank.